ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਖੰਨਾ 'ਚ ਕਾਂਗਰਸ ਵਰਕਰਾਂ ਨਾਲ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਮੀਟਿੰਗ ਕੀਤੀ। ਕਿਹਾ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਹੈ ਤੇ ਕਾਂਗਰਸ ਪਾਰਟੀ ਵਿੱਚ ਲੋਕ ਆਪਣਾ ਭਵਿੱਖ ਦੇਖ ਰਹੇ ਹਨ। ਕੋਟਲੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਆਪਣਾ ਕੋਈ ਵੀ ਵਾਅਦਾ
ਖੰਨੇ ਦੀ ਮੈਂ ਗੱਲ ਕਰਾਂ, ਖੰਨੇ ਦੇ ਪਿੰਡਾਂ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ, ਟੁੱਟੀਆਂ ਪਈਆਂ ਨੇ। ਪਿਛਲੇ ਚਾਰ ਸਾਲ ਤੋਂ ਸਰਕਾਰ ਦੀ ਬਹੁਤ ਬੇਰੁਖੀ ਔਰ ਅਣਦੇਖੀ ਰਹੀ ਹੈ, ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਸਪੈਸ਼ਲ ਰਿਪੇਅਰ ਤੱਕ ਨਹੀਂ ਹੋਈ। ਨਵੀਂ ਸੜਕ ਤਾਂ ਖੈਰ ਬਣਾਉਣੀ ਓ ਕੀ ਸੀ ਇਹਨਾਂ ਨੇ। ਸੋ ਚਾਰ ਸਾਲਾਂ 'ਚ ਅੱਜ ਤੁਸੀਂ ਜਿਹੜੇ ਮਰਜ਼ੀ ਪਾਸੇ ਚਲੇ ਜਾਓ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਖੰਨਾ 'ਚ ਕਾਂਗਰਸ ਵਰਕਰਾਂ ਨਾਲ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਮੀਟਿੰਗ ਕੀਤੀ। ਕਿਹਾ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਹੈ ਤੇ ਕਾਂਗਰਸ ਪਾਰਟੀ ਵਿੱਚ ਲੋਕ ਆਪਣਾ ਭਵਿੱਖ ਦੇਖ ਰਹੇ ਹਨ। ਕੋਟਲੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਆਪਣਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਜ਼ਿਲ੍ਹਾ ਪ੍ਰੀਸ਼ਦ ਔਰ ਜਿਹੜੀ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਪੂਰੇ ਪੰਜਾਬ 'ਚ ਹੀ ਹੋ ਰਹੀ ਹੈ, ਉਹਦੇ ਸਬੰਧ ਵਿੱਚ ਅੱਜ ਪਹਿਲਾਂ ਅਸੀਂ ਆਪਣੇ ਉਮੀਦਵਾਰਾਂ ਦੀ ਮੀਟਿੰਗ ਕੀਤੀ ਹੈ ਔਰ ਹੁਣ ਤੁਹਾਡੇ ਨਾਲ ਪ੍ਰੈਸ ਮਿਲਣੀ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਸਾਡੀ ਹਰ ਗੱਲ ਨੂੰ ਲੋਕਾਂ ਤੱਕ ਪਹੁੰਚਦੀ ਕਰਦੇ ਹੋ। ਇਹ ਚੋਣਾਂ ਲੋਕ ਰਾਜ ਦਾ ਇੱਕ ਬਹੁਤ ਵੱਡਾ ਹਿੱਸਾ ਨੇ, ਕਿਉਂਕਿ ਮੁੱਢਲੇ ਪੱਧਰ ਤੋਂ ਲੋਕ ਰਾਜ ਨੂੰ ਮਜ਼ਬੂਤ ਕਰਨ ਲਈ ਇਹ ਚੋਣਾਂ ਜਿਹੜੀਆਂ ਨੇ ਬਹੁਤ ਅਹਿਮ ਅਹਿਮੀਅਤ ਰੱਖਦੀਆਂ ਨੇ। ਜਿੱਥੋਂ ਤੱਕ ਖੰਨੇ ਦਾ ਸਵਾਲ ਹੈ, ਖੰਨੇ ਵਿੱਚ ਤੁਸੀਂ ਤਾਂ ਜਾਣਦੇ ਹੀ ਹੋ ਕਿ ਸੋਲਾਂ ਜਿਹੜੇ ਨੇ ਬਲਾਕ ਸੰਮਤੀ ਦੇ ਜ਼ੋਨ ਨੇ ਔਰ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ। ਔਰ ਉਹਦੇ 'ਚ ਜਿੱਥੋਂ ਤੱਕ ਉਮੀਦਵਾਰਾਂ ਦਾ ਸਵਾਲ ਹੈ, ਕਾਂਗਰਸ ਪਾਰਟੀ ਨੇ ਆਪਣੇ ਜਿਹੜੇ ਵੀ ਜ਼ੋਨ ਮੁਤਾਬਕ ਬਲਾਕ ਸੰਮਤੀ ਚੋਂ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਪਿੰਡ ਨੇ ਉਹਨਾਂ ਚੋਂ ਜੋ ਸੰਗਠਨ ਆ ਸਾਡਾ ਪਾਰਟੀ ਦਾ, ਉਹਨਾਂ ਤੋਂ ਰਾਏ ਮਸ਼ਵਰਾ ਲੈ ਕੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਜਿਹੜੇ ਉਮੀਦਵਾਰਾਂ ਦੀ ਚੋਣ ਕੀਤੀ ਹੈ ਔਰ ਜਿਹਦੇ 'ਚ ਅਸੀਂ ਤਕਰੀਬਨ ਸਾਰੇ ਦੇ ਸਾਰੇ ਉਮੀਦਵਾਰ ਜਿਹੜੇ ਨੇ ਅੱਜ ਐਲਾਨ ਦਿੱਤੇ ਨੇ ਔਰ ਅੱਜ ਤੋਂ ਹੀ ਸਾਡੀ ਜਿਹੜੀ ਚੋਣ ਮੁਹਿੰਮ ਆ ਉਹ ਸ਼ੁਰੂ ਹੋ ਗਈ ਹੈ ਔਰ ਤਮਾਮ ਸਾਡੀ ਪਾਰਟੀ ਦੀ ਲੀਡਰਸ਼ਿਪ ਨੇ ਅੱਜ ਉਹਨਾਂ ਦੀ ਹਾਜ਼ਰੀ 'ਚ ਕੈਂਡੀਡੇਟ ਜਿਹੜੇ ਨੇ ਉਹ ਅਨਾਉਂਸ ਹੋਏ ਨੇ ਔਰ ਤੁਹਾਡੇ ਸਾਹਮਣੇ ਸਾਰਿਆਂ ਨੂੰ ਰੂਬਰੂ ਵੀ ਕੀਤਾ।
ਇਹ ਜਿਹੜੀਆਂ ਚੋਣਾਂ ਨੇ, ਜਿਹੜੇ ਜਿਹੜੇ ਮੁੱਦਿਆਂ ਤੇ ਅਸੀਂ ਲੜਨ ਜਾ ਰਹੇ ਹਾਂ ਕਾਂਗਰਸ ਪਾਰਟੀ, ਜਿੱਥੋਂ ਤੱਕ ਸਥਾਨਕ ਮੁੱਦੇ ਨੇ ਉਹ ਵੀ ਬਹੁਤ ਅਹਿਮੀਅਤ ਰੱਖਦੇ ਨੇ। ਆਪੋ ਆਪਣੇ ਪਿੰਡਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ ਲੋੜਾਂ ਨੇ, ਬਹੁਤ ਸਾਰੀਆਂ ਮੰਗਾਂ ਨੇ। ਉਹ ਸਥਾਨਕ ਜਿਹੜੇ ਮੁੱਦੇ ਹੋਣਗੇ ਉਹ ਵੀ ਅਸੀਂ ਇਹ ਕਾਂਗਰਸ ਪਾਰਟੀ ਜਿਹੜੀ ਆ ਉਹਨਾਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਊਗੀ ਔਰ ਲੋਕਾਂ ਸਾਹਮਣੇ ਰੱਖਾਂਗੇ। ਔਰ ਜਿਹੜੇ ਸੂਬੇ ਦੇ ਮੁੱਦੇ ਨੇ ਉਹ ਵੀ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਜਿਹੜੀ ਆ ਉਹ ਆਵਾਜ਼ ਸੁਣਾਈ ਦਊਗੀ।
ਮੰਤਰੀ ਸਾਹਿਬ, ਕਿੰਨੇ ਜ਼ੋਨ ਨੇ ਆਪਣੇ ਜੀ?
ਸੋਲਾਂ ਮੈਂ ਕਹਿ ਕੇ ਹਟਿਆ ਜੀ, ਬਲਾਕ ਸੰਮਤੀ ਦੇ ਸੋਲਾਂ ਜ਼ੋਨ ਨੇ, ਦੋ ਜ਼ਿਲ੍ਹਾ ਪ੍ਰੀਸ਼ਦ ਦੇ ਖੰਨੇ ਵਿਧਾਨ ਸਭਾ ਹਲਕੇ ਦੇ ਨੇ।
ਕੋਟਲੀ ਸਾਹਿਬ, ਜਿੱਦਾਂ ਤੁਸੀਂ ਬੈਲਟ ਪੇਪਰ ਤੇ VOTING ਹੋਣੀ ਹੈ, ਤੁਸੀਂ ਕੋਈ ਖਦਸ਼ਾ ਵੀ ਜਤਾਇਆ ਸੀ, ਉਹ ਕੀ ਧੱਕੇਸ਼ਾਹੀ ਦਾ ਖਦਸ਼ਾ ਤੁਹਾਨੂੰ ਲੱਗਦਾ ਜੀ?
ਹਾਂ, ਮੈਂ ਇਹੀ ਕਹਿ ਰਿਹਾ, ਪਹਿਲਾਂ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ। ਮੁੱਦੇ ਜਿਹੜੇ ਨੇ ਉਹ ਬਹੁਤ ਸਾਰੇ ਗੰਭੀਰ ਮੁੱਦੇ ਨੇ। ਅੱਜ ਜੇ ਖੰਨੇ ਦੀ ਮੈਂ ਗੱਲ ਕਰਾਂ, ਖੰਨੇ ਦੇ ਪਿੰਡਾਂ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਟੁੱਟੀਆਂ ਪਈਆਂ ਨੇ। ਪਿਛਲੇ ਚਾਰ ਸਾਲ ਤੋਂ ਸਰਕਾਰ ਦੀ ਬਹੁਤ ਬੇਰੁਖੀ ਔਰ ਅਣਦੇਖੀ ਰਹੀ ਹੈ, ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਸਪੈਸ਼ਲ ਰਿਪੇਅਰ ਤੱਕ ਨਹੀਂ ਹੋਈ। ਨਵੀਂ ਸੜਕ ਤਾਂ ਖੈਰ ਬਣਾਉਣੀ ਉਹ ਕੀ ਸੀ ਇਹਨਾਂ ਨੇ। ਸੋ ਚਾਰ ਸਾਲਾਂ 'ਚ ਅੱਜ ਤੁਸੀਂ ਜਿਹੜੇ ਮਰਜ਼ੀ ਪਾਸੇ ਚਲੇ ਜਾਓ, ਜਿਹੜੇ ਮਰਜ਼ੀ ਪਿੰਡਾਂ ਚਲੇ ਜਾਓ, ਅੱਜ ਸੜਕਾਂ ਦਾ ਬਹੁਤ ਹੀ ਮਾੜਾ ਹਾਲ, ਪਿੰਡਾਂ ਦੇ ਵਿਕਾਸ ਦਾ ਬਹੁਤ ਪਿਛੜਿਆ ਹੋਇਆ ਜਿਹੜਾ ਵਾ ਉਹ ਵਿਕਾਸ ਜਿਹੜਾ ਪਿਛੜ ਚੁੱਕਿਆ। ਕੋਈ ਵੀ ਵਿਕਾਸ ਦਾ ਪੈਸਾ ਜਿਹੜਾ ਉਹ ਨਹੀਂ ਆਇਆ। ਸਿਰਫ ਗੱਲਾਂ ਕਰਨ ਤੋਂ ਸਿਵਾਏ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਕੁਝ ਨਹੀਂ ਕੀਤਾ, ਸਿਵਾਏ ਝੂਠੇ ਪਰਚੇ ਦਰਜ ਕਰਨ ਤੋਂ, ਸਿਵਾਏ ਸਾਡੇ ਜਿਹੜੇ ਵਿਰੋਧੀ ਧਿਰਾਂ ਨੂੰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਦੇ ਉੱਤੇ ਡਰ ਜਿਹੜਾ ਪਰਚਿਆਂ ਦਾ ਦਿੱਤਾ ਜਾਂਦਾ, ਉਹਨਾਂ ਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ। ਇਸ ਤੋਂ ਇਲਾਵਾ ਚਾਰ ਸਾਲ 'ਚ ਇਹ ਜਿਹੜੀ ਨਵੀਂ ਸਰਕਾਰ ਅੱਜ ਤੋਂ ਚਾਰ ਸਾਲ ਪਹਿਲਾਂ ਬਣੀ ਸੀ, ਉਹਨਾਂ ਦੀ ਪ੍ਰਾਪਤੀ ਜਿਹੜੀ ਆ ਉਹ ਨਿਲ ਜ਼ੀਰੋ ਨਜ਼ਰ ਆ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚੋਣਾਂ 'ਚ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
ਸਰ, ਸੱਤਾ।
ਦੇਖੋ, ਤੁਹਾਡੇ ਯਾਦ ਹੋਏਗਾ ਜਦੋਂ ਉਪ ਚੋਣ ਹੋਈ ਹੈ ਇੱਥੇ ਦੋ ਨੰਬਰ ਵਾਰਡ ਦੀ, ਕਿਸ ਤਰੀਕੇ ਨਾਲ ਸ਼ਰੇਆਮ ਜਿਹੜੀ ਆ ਉਹ ਗੁੰਡਾਗਰਦੀ ਹੋਈ ਔਰ ਲੋਕਤੰਤਰ ਨੂੰ ਤਾਰ-ਤਾਰ ਕੀਤਾ ਗਿਆ। ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਜਿੱਤ ਰਿਹਾ ਸੀਗਾ ਉਹਨੂੰ ਪਹਿਲਾਂ ਤਾਂ ਧੱਕੇ ਨਾਲ ਇਹ ਹਰਾਉਣ ਦਾ ਐਲਾਨ ਕਰਨ ਜਾ ਰਹੇ ਸੀ, ਪਰ ਜਦੋਂ ਸਾਡੀ ਪਾਰਟੀ ਔਰ ਅਸੀਂ ਸਾਥੀਆਂ ਨੇ ਪੂਰਾ ਦਮਖਮ ਦੇ ਨਾਲ ਜ਼ੋਰ ਉੱਥੇ ਪੂਰਾ ਆਪਣਾ ਪ੍ਰਦਰਸ਼ਨ ਕੀਤਾ, ਰੋਸ ਪ੍ਰਦਰਸ਼ਨ ਕੀਤਾ, ਤਾਂ ਇਹਨਾਂ ਨੂੰ ਫੇਰ ਉਹਦੇ ਤੇ ਦੁਬਾਰਾ ਉਹਦੇ ਤੇ ਮੁੜ ਵਿਚਾਰ ਕਰਨਾ ਪਿਆ। ਅਖੀਰ ਨੂੰ ਜਿਹੜੀ ਤੀਜੀ ਮਸ਼ੀਨ ਸੀ ਉਹ ਇਹਨਾਂ ਦੇ ਨੁਮਾਇੰਦਿਆਂ ਨੇ ਉਹ ਧਰਤੀ ਤੇ ਸਿੱਟ ਕੇ ਉਹਨੂੰ ਤੋੜ ਦਿੱਤਾ ਗਿਆ ਔਰ ਅਸੀਂ ਭਾਰੀ ਉਹਦਾ ਵਿਰੋਧ ਕੀਤਾ, ਸੜਕਾਂ ਜਾਮ ਕੀਤੀਆਂ, ਸੜਕਾਂ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਉਹਦਾ ਦੁਬਾਰਾ ਉਹ ਜਿਹੜੀ ਮਸ਼ੀਨ ਟੁੱਟੀ ਸੀ ਉਹਦਾ ਰੀਪੋਲਿੰਗ ਹੋਈ। ਇਹ ਤੁਹਾਡੇ ਸਾਹਮਣੇ ਹੈ, ਕਦੇ ਖੰਨੇ 'ਚ ਹੋਇਆ ਕਦੇ ਇਸ ਤੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇੱਕ ਉਦਾਹਰਨ ਕਿ ਮਸ਼ੀਨ ਜਿਹੜੀ ਉਹ ਤੋੜ ਦਿੱਤੀ ਗਈ ਔਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
Zero F I R without any name, ਕਿਸੇ ਦਾ ਨਾਂ ਤੋਂ ਬਗੈਰ ਐਫ ਆਈ ਆਰ ਦਰਜ ਹੋਈ। ਔਰ ਜਦੋਂ ਦੁਬਾਰਾ ਰੀਪੋਲ ਹੋਇਆ, ਉਹ ਵੀ ਸਾਡੇ ਭਾਰੀ ਵਿਰੋਧ ਦੇ ਬਾਵਜੂਦ ਕਿ ਉਸ ਮਸ਼ੀਨ ਤੇ ਉੱਤੇ ਜਦੋਂ ਅਮਨ ਅਮਾਨ ਨਾਲ ਵੋਟਾਂ ਪਈਆਂ ਤਾਂ ਸਾਡਾ ਉਮੀਦਵਾਰ ਬੜੀ ਸ਼ਾਨ ਦੇ ਨਾਲ ਕਾਂਗਰਸ ਪਾਰਟੀ ਦਾ ਉੱਥੋਂ ਦੋ ਨੰਬਰ ਵਾਰਡ ਚੋਂ ਜਿੱਤਿਆ। ਤੇ ਜੇ ਹੁਣ ਵੀ ਇਹੀ ਇਹ ਇਹਨਾਂ ਨੂੰ ਲੋਕ ਲੋਕ ਮਾਫ ਨਹੀਂ ਕਰਨਗੇ, ਬੜੀ ਵੱਡੀ ਕੀਮਤ ਚੁਕਾਉਣੀ ਪਊਗੀ ਇਹਨਾਂ ਨੂੰ ਅਗਰ ਇਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਵੀ ਕਰਨਗੇ, ਜੇ ਸੋਚਦੇ ਵੀ ਹੋਣਗੇ, ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਖੰਨਾ ਇਲਾਕਾ ਹੈ, ਇਹ ਅਮਨ ਪਸੰਦ ਇਲਾਕਾ, ਇਹ ਭਾਈਚਾਰਕ ਸਾਂਝ ਜਿਹੜੀ ਆ ਇਹਨੂੰ ਮਜ਼ਬੂਤ ਰੱਖਣਾ ਜਾਣਦਾ। ਜੇ ਕਿਸੇ ਨੇ ਸਾਡੇ ਭਾਈਚਾਰੇ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ, ਜੇ ਲੋਕਤੰਤਰ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਇਹ ਸਾਡੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਔਰ ਮੈਂ ਅਫਸਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਜੇ ਕਿਸੇ ਨੇ ਸਾਡੇ ਉਮੀਦਵਾਰ ਦਾ ਕੋਈ ਨਾਮਜ਼ਦਗੀ ਜਿਹੜਾ ਪੇਪਰ ਆ ਉਹ ਰੱਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਹੁਤ ਵੱਡਾ ਅੰਜਾਮ ਜਿਹੜਾ ਇਹਨਾਂ ਨੂੰ ਭੁਗਤਣਾ ਪਊਗਾ।
ਕੰਪੇਨਿੰਗ ਕਿਸ ਤਰ੍ਹਾਂ ਰਹੂਗੀ ਜੀ?
ਅਸੀਂ ਸੜਕਾਂ ਜਾਮ ਕਰਾਂਗੇ, ਅਸੀਂ ਆਨਰੇਬਲ ਕੋਰਟਸ ਦਾ ਦਰਵਾਜ਼ਾ ਖੜਕਾਵਾਂਗੇ, ਇਹਨਾਂ ਅਫਸਰਾਂ ਨੂੰ ਮਜਬੂਰ ਹੋਣਾ ਪਏਗਾ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨ ਦੇ ਲਈ। ਆ ਜਿਹੜੀ ਮਸ਼ੀਨ ਟੁੱਟੀ ਸੀ ਉਹਦੇ 'ਚ ਵੀ ਅਸੀਂ ਹਾਈ ਕੋਰਟ ਗਏ ਹੋਏ ਹਾਂ। ਅੱਜ ਇਹਨਾਂ ਨੂੰ ਕੋਈ ਜਵਾਬ ਨਹੀਂ ਆ ਰਿਹਾ ਉੱਥੇ ਦੇਣ ਨੂੰ। ਇਹਨਾਂ ਅੱਜ ਜਿਹੜੇ ਇਹ ਅਫਸਰ ਨੇ ਇਹ ਅੱਜ ਫਸਦੇ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਮੈਂ ਅਫਸਰਾਂ ਨੂੰ ਵੀ ਕਹਾਂਗਾ ਕਿ ਇਹ ਸਰਕਾਰ ਦਾ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ, ਸੱਤ ਅੱਠ ਮਹੀਨੇ ਦੀ ਗੱਲ ਹੈ। ਜੇ ਕਿਸੇ ਨੇ ਕੋਈ ਮਾੜੀ ਮੋਟੀ ਵੀ ਕੋਈ ਗਲਤ ਕੋਈ ਇਸ ਤਰ੍ਹਾਂ ਦੀ ਕੋਈ ਲੋਕਤੰਤਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕਾਂਗਰਸ ਪਾਰਟੀ ਚੈਨ ਨਾਲ ਨਹੀਂ ਬੈਠੂਗੀ। ਸਾਡੇ ਜਿਹੜੇ ਅੱਜ ਨੁਮਾਇੰਦੇ ਨੇ ਉਹ ਅੱਜ ਤਿਆਰ ਨੇ, ਸਾਡੇ ਪਾਰਟੀ ਦੇ ਕਾਰਕੁਨ ਤਿਆਰ ਨੇ, ਅਸੀਂ ਫਿਰ ਸੜਕਾਂ ਜਾਮ ਕਰ ਦਿਆਂਗੇ। ਇਹਨਾਂ ਨੂੰ ਮੈਂ ਅੱਜ ਹੀ ਇਹ ਗੱਲ ਕਹਿਣੀ ਚਾਹੁੰਦਾ।
ਉਹਨਾਂ ਕਿੰਨੀਆਂ ਸੀਟਾਂ ਦੇ ਜਿਹੜੀ ਜਿੱਤ ਮੰਨਦੇ ਹੋ, ਜਿੱਤ ਨਹੀਂ ਮੰਨਦੇ ਹੋ?
ਦੇਖੋ, ਜਿੱਤ ਜਿਹੜੀ ਆ ਉਹ ਪ੍ਰਮਾਤਮਾ ਔਰ ਲੋਕਾਂ ਦੇ ਹੱਥ 'ਚ ਹੈ। ਅਸੀਂ ਆਪਣੇ ਮੁੱਦੇ ਲੈ ਕੇ ਜਾਵਾਂਗੇ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਤੁਹਾਡੇ ਨਾਲ ਆਹ ਵਾਅਦਾ ਖਿਲਾਫੀ ਹੋਈ ਹੈ। ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਪਹਿਲਾਂ ਹਜ਼ਾਰ ਰੁਪਈਏ ਦਾ, ਫਿਰ ਗਿਆਰਾਂ ਸੌ ਦਾ ਜਿਹੜਾ ਝੂਠਾ ਵਾਅਦਾ ਕੀਤਾ ਉਹ ਪੂਰਾ ਕਿਉਂ ਨਹੀਂ ਹੋਇਆ? ਕਿਉਂ ਅੱਜ ਸਾਡੇ ਸੜਕੇ ਹਲਕੇ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ? ਕਿਉਂ ਅੱਜ ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ? ਕਿਉਂ ਅੱਜ ਅੱਜ ਹਰ ਗੱਲ ਜਿਹੜੀ ਆ ਉਹ ਉੱਥੇ ਦੀ ਉੱਥੇ ਧਰੀ ਧਰਾਈ ਪਈ ਹੈ? ਅੱਜ ਕਿਉਂ ਇੰਨਾ ਭ੍ਰਿਸ਼ਟਾਚਾਰ ਕਿਉਂ ਵਧਿਆ ਹੋਇਆ? ਅੱਜ ਕਿਉਂ ਇਹ ਜਿਹੜੇ ਲੋਕ ਨੁਮਾਇੰਦੇ ਨੇ ਉਹ ਅਫਸਰਾਂ ਦੇ ਹੱਥਾਂ 'ਚ ਕਿਉਂ ਖੇਡ ਰਹੇ ਨੇ? ਕਿਉਂ ਅੱਜ ਗੈਂਗਸਟਰਿਜ਼ਮ ਕਿਉਂ ਇੱਥੇ ਵਾਧਾ ਨਜ਼ਰ ਆ ਰਿਹਾ? ਕਿਉਂ ਅੱਜ ਗੈਂਗ ਵਾਰ ਲੱਗੀ ਹੋਈ ਹੈ ਪੰਜਾਬ ਦੇ ਵਿੱਚ? ਰੋਜ਼ ਕਤਲ ਹੋ ਰਹੇ ਨੇ, ਰੋਜ਼ ਗੋਲੀ ਚੱਲ ਰਹੀ ਹੈ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਗੈਂਗਸਟਰ ਜਿਹੜੇ ਨੇ ਉਹ ਆਪੋ ਆਪਣੀਆਂ ਜਿਹੜੀਆਂ ਕਾਰਵਾਈਆਂ ਉਹਨਾਂ ਨੂੰ ਅੰਜਾਮ ਦੇ ਰਹੇ ਨੇ ਔਰ ਸਰਕਾਰ ਜਿਹੜੀ ਉਹ ਬਿਲਕੁਲ ਬੇਵਸ ਔਰ ਕਮਜ਼ੋਰ ਤੇ ਢਿੱਲੀ ਨਜ਼ਰ ਆ ਰਹੀ ਹੈ। ਇਹ ਲੋਕਾਂ ਨੂੰ ਅਸੀਂ ਇਹ ਸਾਡੇ ਮੁੱਦੇ ਹੋਣਗੇ ਔਰ ਮੁੱਦੇ ਜਿਹੜੇ ਨੇ ਉਹ ਜਿਹੜੇ ਸਥਾਨਕ ਹੋਣਗੇ ਉਹਨਾਂ ਨੂੰ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ।
ਇਹ ਸਾਰੇ ਮੁੱਦਿਆਂ ਦੇ ਨਾਲ ਅਸੀਂ ਜਿਹੜੀ ਆ ਉਹ ਚੋਣ ਲੜਾਂਗੇ। ਨਸ਼ਿਆਂ ਦਾ ਕਿਉਂ ਅੱਜ ਬੋਲਬਾਲਾ ਹੈ? ਕਿਉਂ ਨਹੀਂ ਨਸ਼ੇ ਜਿਹੜੇ ਨੇ, ਜਿਹੜਾ ਤੁਹਾਡਾ ਸਭ ਤੋਂ ਵੱਡਾ ਵਾਅਦਾ ਸੀ, ਉਹ ਕਿਉਂ ਨਹੀਂ ਪੂਰਾ ਹੋਇਆ? ਅੱਜ ਕਿਉਂ ਨਸ਼ਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਧੱਕਿਆ ਜਾ ਰਿਹਾ? ਕਿਉਂ ਜਿਹੜੀ ਜਿਹੜੀ ਉਹ ਚੇਨ ਬਣੀ ਹੋਈ ਆ, ਉਹਨੂੰ ਤੋੜਨ ਵਿੱਚ ਕਿਉਂ ਇਹ ਸਰਕਾਰ ਜਿਹੜੀ ਅਸਫਲ ਸਾਬਤ ਹੋਈ ਆ? ਇਹ ਸਾਰੇ ਸਾਡੇ ਮੁੱਦੇ ਜਿਹੜੇ ਨੇ ਉਹ ਲੋਕਾਂ ਸਾਹਮਣੇ ਹੋਣਗੇ।